ਹੋਰ ਐਵੇਂ ਅੱਗ ਲਾ ਲੇਗਾ ਝੱਗੇ ਨੂੰ, ਪੰਗੇ ਕਰਦਾ ਪੁੱਠੇ।
ਮੈਂ ਪੰਗੇ ਕਰੂੰਗਾ।
ਜਾ ਐਂ ਘਰ ਭੱਜ ਕੇ ਘਿਓ ਲੈ ਕੇ ਆ ਦੇਸੀ, ਉਹਦੇ ਚ ਪਿਆ ਫਰਿੱਜ ਚ, ਜੇ ਪਰੌਠਾ ਲਵਾਉਣਾ ਤਾਂ, ਤੇ ਨਹੀਂ ਮੈਂ ਇਹਦੇ ਨਾਲ ਲਾਹ ਦੇਣਾ ਗੰਦੇ ਜਿਹੇ ਘਿਓ ਨਾਲ।
ਮਾੜੀ ਨਾਲ ਅੱਕਦਾ ਪਿਆ।
ਮਿੰਟ ਮਾਰ ਮਿੰਟ, 8:30 ਹੋ ਗਏ, ਟਾਈਮ ਬਹੁਤ ਹੋ ਗਿਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। YouTube family, ਕਿਵੇਂ ਹੋ ਸਾਰੇ? ਉਮੀਦ ਕਰਦੀ ਕਿ ਸਤਿਗੁਰੂ ਦੀ ਮਿਹਰ ਨਾਲ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਆਪਾਂ ਸਵੇਰ ਸਵੇਰ ਉੱਠੇ, ਉੱਠ ਕੇ ਇਸ਼ਨਾਨ ਪਾਣੀ ਕੀਤਾ, ਗੁਰੂ ਘਰੇ ਗਏ, ਗੁਰੂ ਘਰੋਂ ਆਏ ਵਾਹਿਗੁਰੂ ਦੀ ਕਿਰਪਾ ਨਾਲ। ਤੇ ਆ ਕੇ ਆਪਾਂ ਚਾਹ ਬਣਾਈ ਨਹੀਂ, ਚਾਹ ਗੁਰੂ ਘਰੋਂ ਛਕ ਆਂਦੀ ਸੀਗੀ। ਜਗਮੀਤ ਪੀਂਦਾ ਨਹੀਂ ਤੇ ਆਪਾਂ ਗੁਰੂ ਘਰੋਂ ਛਕ ਆਏ।
Hello guys.
ਤੇ ਹੁਣ ਮੈਂ ਲੱਗੀ ਆ ਪਰੌਂਠਾ ਬਣਾਉਣ ਜਗਮੀਤ ਵਾਸਤੇ। ਟੂਟੀ ਆ ਗਈ ਆ ਤੇ ਮੈਂ ਟੁੱਲੂ ਪੰਪ ਲਾਇਆ ਨਹੀਂ ਕਿਉਂਕਿ ਟੂਟੀ 'ਚ ਰੇਤਾ ਬਹੁਤ ਆਉਂਦਾ ਵਾ। ਤੇ ਹੁਣ ਮੈਂ ਠਹਿਰ ਕੇ ਹਜੇ ਲਾਉਂਗੀ ਟੁੱਲੂ ਪੰਪ, 8:45 ਜਦੋਂ ਮੁੜ ਗਈ ਟੂਟੀ, ਮੁੜੀ ਟੂਟੀ ਤੋਂ ਲਾਉਂਗੀ, ਕਿਉਂਕਿ ਮੁੜੀ ਟੂਟੀ ਤੋਂ ਨਾ ਉਹ ਨਹੀਂ ਆਉਂਦਾ ਹੈਗਾ ਗਾ, ਰੇਤਾ ਨਹੀਂ ਆਉਂਦਾ ਹੈਗਾ। ਤੇ ਵੈਸੇ ਚੱਕਦਾ ਵੀ ਨਹੀਂ ਕਈ ਵਾਰੀ, ਕਿਉਂਕਿ ਲੋਕ ਟੁੱਲੂ ਪੰਪ ਲਾ ਬਹੁਤ ਲੈਂਦੇ, ਜਦ ਨੂੰ ਪਾਣੀ ਛੱਡ ਜਾਂਦਾ ਟੁੱਲੂ ਪੰਪ, ਫਿਰ ਐਂ ਤਰਲੇ ਤੁਰਲੇ ਨਾਲ ਭਰ ਲਈਦਾ। ਤੇ ਬਾਕੀ ਤੁਸੀਂ ਦੱਸੋ ਕਿਵੇਂ? ਪ੍ਰਮਾਤਮਾ ਦੀ ਕਿਰਪਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਤਿਗੁਰੂ ਦੀ ਮਿਹਰ।
ਗਾਇਸ ਵੀਰੇ, ਧੁੰਦ ਬਹੁਤ ਆ, ਤੁਸੀਂ ਵੀ ਤੁਸੀਂ ਵੀ ਆਪਦੇ ਜਵਾਕਾਂ ਨੂੰ ਛੱਡਣ ਜਾਇਆ ਕਰੋ।
ਧੁੰਦ ਬਹੁਤ ਆ। ਹੁਣ ਜਗਮੀਤ ਨੂੰ ਪਹਿਲਾਂ ਮੈਂ ਪਰੌਂਠਾ ਲਾਉਣਾ, ਫਿਰ ਮੈਨੂੰ ਛੱਡਣ ਜਾਣਾ ਪੈਣਾ ਇਹਨੂੰ।
ਤੇ ਹੋਰ ਕੀ, ਧੁੰਦ ਬਹੁਤ ਆ।
ਤੇ ਇੱਕ ਮੈਂ ਲੇਟ ਹੋ ਜਾਂਦੀ ਸੁਬਾਹ ਸੁਬਾਹ, ਰਾਤ ਨੂੰ ਮੈਨੂੰ ਨੀਂਦ ਨਹੀਂ ਆਉਂਦੀ ਕਿਤੇ, ਤੜਕੇ ਨੂੰ ਮੈਨੂੰ ਜਾਗ ਨਹੀਂ ਆਉਂਦੀ। ਰਾਤ ਪਤਾ ਮੈਂ 1:30 ਵਜੇ ਸੁੱਤੀ, 1:45। ਪਹਿਲਾਂ ਮੈਂ ਤੇ ਭਰਾ ਨਾਲ ਗੱਲਾਂ ਕਰੀ ਗਈ ਹਨਾ, ਜਿਉਂ ਲੱਗੇ ਅਸੀਂ ਗੱਲਾਂ ਕਰਨ, ਜਿਉਂ ਲੱਗੇ ਅਸੀਂ ਗੱਲਾਂ ਕਰਨ। ਪਤਾ ਕਿੰਨੀਆਂ ਗੱਲਾਂ ਕਰੀਆਂ ਅਸੀਂ? ਅਸੀਂ ਫੋਨ ਲਾਇਆ ਸੀਗਾ 9 ਵਜੇ ਹੈ, ਤੇ ਅਸੀਂ 10:45 ਵਜੇ ਫੋਨ ਕੱਟਿਆ। ਦੋਨਾਂ ਭੈਣ ਭਰਾਵਾਂ ਨੇ ਇੰਨੀਆਂ ਗੱਲਾਂ ਕਰੀਆਂ ਤੇ ਜਗਮੀਤ ਵੀ ਸੌਂ ਗਿਆ ਸੀਗਾ। ਤੇ ਮੈਨੂੰ ਮੇਰੀ ਭਾਬੀ ਤੇ ਭਾਈ ਬਹੁਤ ਹੱਸੀ ਗਏ, ਗੱਲਾਂ ਕਰੀ ਗਏ ਅਸੀਂ, ਵਿੱਚੇ ਦੁੱਖ ਦੀਆਂ ਸੁੱਖ ਦੀਆਂ, ਵਿੱਚੇ ਹਾਸੇ ਹੁੱਸੇ ਵਾਲੀਆਂ, ਵਿੱਚੇ ਹਨਾ ਮਾਂ ਦੀਆਂ, ਵਿੱਚੇ ਪਿਓ ਦੀਆਂ, ਵਿੱਚੇ ਆਪਦੇ ਬਚਪਨ ਦੀਆਂ, ਬਈ ਜਦੋਂ ਆਪਾਂ ਛੋਟੇ ਸੀ ਉਦੋਂ ਆਪਾਂ ਐਂ ਕਰਦੇ ਹੁੰਦੇ ਸੀ ਹਨਾ, ਐਂ ਕਰਦੇ ਹੁੰਦੇ ਸੀ, ਐਂ ਗੱਲਾਂ ਛੇੜ ਕੇ ਬਹਿ ਗਏ ਵੀ ਆਪਦਾ ਬਚਪਨ ਬਹੁਤ ਚੇਤੇ ਆਉਂਦਾ ਹਨਾ, ਨਿੱਕੇ ਹੁੰਦਿਆਂ ਦੀਆਂ ਗੱਲਾਂ। ਜਦੋਂ ਟਰਾਲੀ ਲੰਘਣੀ ਗੰਨਿਆਂ ਵਾਲੀ ਤੇ ਅਸੀਂ ਗੰਨੇ ਖਿੱਚਣੇ ਤੁਰੀ ਜਾਂਦੀ ਟਰਾਲੀ ਤੋਂ।
ਸਾਨੂੰ ਬਹੁਤ ਮਜ਼ਾ ਆਉਂਦਾ ਬਚਪਨ 'ਚ।
ਤੇ ਤੁਰੀ ਜਾਂਦੀ ਟਰਾਲੀ ਤੋਂ ਗੰਨੇ ਖਿੱਚਣੇ ਤੇ ਜਿੰਨੇ ਕੁ ਖਾਣੇ ਸਬਰ ਸੰਤੋਖ ਦੇ ਓਨੇ ਕੁ ਖਿੱਚਣੇ, ਬਾਹਲੇ ਨਾ ਖਿੱਚਣੇ। ਕਹਿਣਾ ਇੰਨੇ ਕੁ ਖਾਣੇ ਤੇ ਇੰਨੇ ਕੁ ਖਿੱਚ ਲਗੇ, ਵੀ ਬਾਹਲੇ ਨਹੀਂ ਖਿੱਚਣੇ ਹੈਗੇ। ਤੇ ਮਤਲਬ ਕਿ ਉਹ ਗੱਲਾਂ ਜਿਹੀਆਂ ਸਹੁੰ ਲੱਗੇ ਬੜੀਆਂ ਯਾਦ ਆਉਂਦੀਆਂ। ਤੇ ਰਾਤ ਅਸੀਂ ਉਹੀ ਗੱਲਾਂ ਕਰੀ ਜਾ ਕੇ ਜਦੋਂ ਅਸੀਂ ਹੱਟੀ ਹੁੱਟੀ ਜਾਣਾ ਤੇ ਦੁਕਾਨ ਤੇ ਜਾਣਾ ਤੇ ਉਹਨੂੰ ਤਾਈ ਨੂੰ ਕਹਿਣਾ, ਤਾਈ ਸਾਨੂੰ ਫਲਾਨੀ ਚੀਜ਼ ਦੇ ਦੇ, ਢਿਮਕੀ ਦੇ ਦੇ, ਤੇ ਉਹਨੇ ਅੱਕ ਜਾਣਾ, ਫਿਰ ਉਹਨੇ ਥਾਪਾ ਚੱਕ ਲੈਣਾ। ਅੱਗੇ ਦੁਕਾਨਦਾਰ ਵੀ ਹਾਸੋ ਹਾਣੀ ਸੀਗੇ, ਇਹੋ ਜਿਹੇ ਸੀਗੇ। ਤੇ ਪਰ ਹੁਣ ਉਹ ਗੱਲਾਂ ਰਹਿ ਨਹੀਂ ਗਈਆਂ ਗੀਆਂ, ਹੁਣ ਤਾਂ ਬਹੁਤ ਫਰਕ ਪੈ ਗਿਆ, ਦੁਨੀਆ ਬੜੀ ਚੇਂਜ ਹੋ ਗਈ ਹੈ ਨਾ। ਸਮੇਂ ਨਹੀਂ ਉਹ ਮੁੜ ਕੇ ਆਉਣੇ ਜਿਹੜੇ ਲੰਘ ਗਏ। ਮੈਂ ਨਹੀਂ ਉਹ ਬਾਕਮਾਲ ਸਮੇਂ ਸੀ, ਬਹੁਤ ਵਧੀਆ ਸਮੇਂ ਸੀ, ਬਹੁਤ ਘੈਂਟ ਸਮੇਂ ਸੀਗੇ ਤੇ ਬਾਹਲੇ ਵਧੀਆ ਸਮੇਂ ਸੀਗੇ। ਜਾਣੀ ਉਦੋਂ ਐਂ ਲੱਗਿਆ ਕਰੇ ਵੀ ਰੱਬ ਬੈ ਲਿਆ ਹੋਇਆ, ਵੀ ਨਾ ਉਦੋਂ ਮਰਨ ਦਾ ਡਰ ਹੁੰਦਾ ਸੀ ਕਿਸੇ ਨੂੰ ਤੇ ਨਾ ਲੋਕ ਉਦੋਂ ਇੰਨਾ ਰੋਂਦੇ ਸੀ। ਹੁਣ ਤਾਂ ਲੋਕ ਨੈੱਟ ਤੇ ਰੋਈ ਜਾਂਦੇ ਆ, ਘਰਾਂ 'ਚ ਬੈਠੇ ਰੋਈ ਜਾਂਦੇ ਆ, ਰੱਬ ਦੇ ਤਰਲੇ ਕਰੀ ਜਾਂਦੇ ਆ, ਕੋਈ ਲੋਕਾਂ ਦੇ ਤਰਲੇ ਕਰੀ ਜਾਂਦੇ, ਇਨਸਾਫ ਚਾਹੀਦਾ। ਦੁਨੀਆ ਦਾ ਕੋਈ ਹਾਲ ਨਹੀਂ ਗਾ। ਸਹੁੰ ਲੱਗੇ ਦੇਖ ਕੇ ਐਂ ਲੱਗੂਗਾ ਵੀ ਜਿਵੇਂ ਬਾਹਲਾ ਬੁਰਾ ਹਾਲ ਹੋਇਆ ਪਿਆ, ਵੀ ਕੀ ਬਣੂ ਅੱਗੇ ਜਾ ਕੇ ਲੋਕਾਂ ਦਾ, ਹਨਾ। ਤੇ ਬਾਹਲੇ ਲੋਕਾਂ ਨੂੰ ਤਾਂ ਰੱਬ ਹੀ ਯਾਦ ਨਹੀਂ ਹੈਗਾ ਗਾ। ਕਹਿ ਦਿੰਦੇ ਆ, ਰੱਬ ਨੂੰ ਤਾਂ ਗੌਲਦੇ ਹੀ ਨਹੀਂ ਲੋਕਾਂ ਦਾ, ਬਸ ਆਪਣੇ ਕੰਮਾਂ ਕਾਰਾਂ ਨਾਲ, ਪੈਸਿਆਂ ਨਾਲ ਮੋਹ ਆ ਬਸ, ਐਂ ਨਹੀਂ ਹੈ ਵੀ ਜਿਹਨੇ ਜ਼ਿੰਦਗੀ ਦਿੱਤੀ, ਸਵਾਸੇ ਦਿੱਤੇ ਆ, ਅਸੀਂ ਉਹਦਾ ਵੀ ਸ਼ੁਕਰ ਕਰ ਲਈਏ। ਨੂਣ ਪਾਤਾ ਪਰੌਂਠੇ 'ਚ।
ਠੀਕ ਆ।
ਤੇ ਬਸ ਇੱਕ ਦੂਜੇ ਤੇ ਮੱਚਣ ਤੇ ਟਾਈਮ ਲੰਘਾਈ ਜਾਂਦੇ ਆ, ਇਹਨੇ ਆਹ ਲੈ ਲਿਆ, ਉਹਨੇ ਆਹ ਲੈ ਲਿਆ, ਬਸ ਆਹ ਗੱਲਾਂ। ਉਹਨਾਂ ਟਾਈਮਾਂ ਦੇ ਵਿੱਚ ਨਾ ਕਿਸੇ ਤੇ ਰੀਸ, ਨਾ ਕੋਈ ਰੋਸਾ, ਨਾ ਕੋਈ ਲੜਾਈ, ਨਾ ਕੋਈ ਝਗੜਾ। ਜਿੱਥੇ ਪੱਕਦੀ ਉੱਥੇ ਖਾ ਲੈਂਦੇ, ਜਿੱਥੇ ਬੈਠੇ ਆ ਉੱਥੇ ਹੀ ਬੈਠੇ ਸੌਂ ਲੈਂਦੇ ਉੱਥੇ ਹੀ। ਕਹਿਣਾ ਬੁੜੀਆਂ ਨੇ, ਜਿੱਥੇ ਵੇਖੀ ਤਵਾ ਪਰਾਤ ਉੱਥੇ ਗੁਜ਼ਾਰੀ ਸਾਰੀ ਰਾਤ, ਵੀ ਫਲਾਨਿਆਂ ਤੋਂ ਤਾਂ ਉੱਥੇ ਬਹਿ ਗਿਆ, ਉਹਨਾਂ ਨੇ ਮੈਨੂੰ ਰੋਟੀ ਪਾਤੀ, ਮੈਂ ਖਾ ਲਈ। ਹੁਣ ਤਾਂ ਕੋਈ ਵਹਿਮ, ਅਗਲਾ ਕਹਿੰਦਾ ਲੈ ਉਹਨਾਂ ਨੇ ਮੈਨੂੰ ਕਿਉਂ ਰੋਟੀ ਦਿੱਤੀ, ਇੰਨੇ ਢਿੱਡਾਂ 'ਚ ਵਹਿਮ ਪਏ ਪਏ ਆ ਲੋਕਾਂ ਦੇ। ਤੇ ਰੱਬ ਦਾ ਭਰੋਸਾ ਨਹੀਂ, ਰੱਬ ਨੂੰ ਯਾਦ ਨਹੀਂ ਕਰਦੇ, ਐਂ ਨਹੀਂ ਸੋਚਦੇ ਵੀ ਚੱਲ ਕੋਈ ਨਹੀਂ, ਦੇਣ ਵਾਲੇ ਨੇ ਚੀਜ਼ ਦੇਤੀ, ਆਪਾਂ ਉਹਦਾ ਨਾਂ ਲੈ ਕੇ ਖਾ ਲਓ, ਕੋਈ ਨਹੀਂ, ਉਹ ਜਾਣੇ ਤੇ ਫਿਰ ਇਹ ਜਾਣੇ। ਇਹ ਗੱਲਾਂ ਤਾਂ ਹੁਣ ਹੈ ਹੀ ਨਹੀਂ, ਰਹਿ ਹੀ ਨਹੀਂ ਗਈਆਂ। ਪਤਾ ਨਹੀਂ ਕਿਉਂ ਲੋਕਾਂ ਦੇ ਵਿੱਚ ਇੰਨੀ ਮਤਲਬ ਕਿ ਜ਼ਹਿਰ ਪੈਦਾ ਹੋਈ ਜਾਂਦੀ ਆ। ਕੋਈ ਕੁਛ ਕਰੀ ਜਾਂਦਾ ਹੈ, ਕੋਈ ਕਿਸੇ ਨੂੰ ਦਖਲ ਅੰਦਾਜ਼ੀ ਨਹੀਂ, ਕੋਈ ਕਿਸੇ ਨੂੰ ਰੋਕਦਾ ਨਹੀਂ ਵੀ ਤੂੰ ਆਹ ਗਲਤ ਆ, ਨਾ ਕਰ। ਅੱਗੇ ਭੈਣ ਭਰਾ ਨੂੰ ਭੈਣ ਭਰਾ ਨੇ ਰਾਏ ਦੇਣੀ ਵੀ ਆਹ ਕੰਮ ਐਂ ਨਾ ਕਰ, ਹਨਾ, ਵੀ ਇਹ ਗਲਤ ਆ, ਜਾਂ ਇੱਧਰ ਨੂੰ ਤੁਰ, ਤੇ ਬੰਦੇ ਨੇ ਇੱਕ ਦੂਜੇ ਦੀ ਮੰਨਣੀ ਵੀ। ਤੇ ਹੁਣ ਤਾਂ ਜੇ ਕੋਈ ਕਿਸੇ ਨੂੰ ਰੋਕਦਾ ਤਾਂ ਅਗਲਾ ਕਹਿੰਦਾ ਤੂੰ ਮੇਰੇ ਤੋਂ ਜੈਲਸੀ ਕਰਦਾ ਹੈ। ਹੁਣ ਤਾਂ ਆਹ ਸਮਾਂ ਚੱਲ ਪਿਆ ਵੀ ਤੂੰ ਮੇਰੇ ਤੇ ਮੱਚਦਾ ਹੈ, ਵੀ ਮੈਂ ਅੱਗੇ ਨਾ ਵੱਧ ਜਾਂ। ਜੇ ਕੋਈ ਕਿਸੇ ਦੇ ਧੀ ਪੁੱਤ ਨੂੰ ਕੁਛ ਕਹਿੰਦਾ ਤਾਂ ਅਗਲਾ ਗੁੱਸਾ ਕਰਦਾ ਵੀ ਲੈ ਦੱਸ, ਸਾਡਾ ਨਿਆਣਾ ਹੈ, ਸਾਡੇ ਨੂੰ ਤੁਸੀਂ ਐਂ ਕਹਿੰਦੇ ਹੋ, ਕਿਉਂ ਕਹਿੰਦੇ? ਤੇ ਪਹਿਲੇ ਟਾਈਮ 'ਚ ਨਹੀਂ ਸੀ ਐਂ ਗਾ। ਪਹਿਲੇ ਟਾਈਮ 'ਚ ਤਾਂ ਜੇ ਕੋਈ ਧੀ ਪੁੱਤ ਨੂੰ ਕਿਸੇ ਨੂੰ ਰੋਕਦਾ ਸੀ ਤੇ ਆਪਦਾ ਬਣਾ ਕੇ ਰੋਕਦਾ ਸੀ। ਸਾਡੇ ਚਾਚੇ ਤਾਏ ਸਾਨੂੰ ਕਹਿ ਦਿੰਦੇ ਕੋਈ ਗੱਲ ਤੇ ਸਾਡਾ ਮਾਂ ਪਿਓ ਕਹਿ ਦਿੰਦੇ ਗਿੱਚੀ ਸਿੱਟੀ ਦੋ, ਜੇ ਗਾਂਹ ਤੋਂ ਆਹ ਗੱਲ ਐਂ ਵੇਖ ਲਈ, ਵੀ ਜਿਵੇਂ ਕੋਈ ਟਰਾਲੀ ਮਗਰ ਭੱਜਣਾ, ਕਹਿਣਾ ਥੱਲੇ ਆ ਜਾਣਗੇ ਇਹ, ਹਨਾ। ਮੇਰਾ ਗਲਾ ਬੈਠਾ ਪਿਆ ਅੱਜ।
ਲਓ, ਬ੍ਰੈਡ ਖਾਣਾ ਤਾਂ ਜੀ
ਮੈਂ ਕਿਹਾ ਸੀ ਅਦਰਕ ਜਿਹੇ ਵਾਲੀ ਚਾਹ ਬਣਾ ਕੇ ਪੀਊਂਗੀ ਤੇ ਅਦਰਕ ਵਾਲੀ ਚਾਹ ਹੁਣ ਮੈਥੋਂ ਪੀਤੀ ਨਹੀਂ ਗਈ, ਬਣਾਈ ਨਹੀਂ, ਕਿਉਂਕਿ ਜਗਮੀਤ ਆਂਹਦਾ ਮੈਂ ਨਹੀਂ ਪੀਣੀ ਤੇ ਮੈਂ ਬਣਾਈ ਨਹੀਂ। ਫਿਰ ਮੈਂ ਤਾਂ ਗੁਰਦੁਆਰੋਂ ਪੀ ਆਈ ਤੇ ਨਾਲੇ ਬਦਾਨਾ ਦਿੱਤਾ ਸੀ ਬਾਬਾ ਜੀ ਨੇ, ਗੁਰੂ ਘਰ ਵੰਡਦੇ ਹੁੰਦੇ ਆ ਚਾਹ, ਜਿਹਦਾ ਲੰਗਰ ਹੁੰਦਾ ਉਹ, ਤੇ ਥੋੜ੍ਹਾ ਜਿਹਾ ਉਹ ਮੈਂ ਛਕ ਲਿਆ ਚਾਹ ਦੇ ਨਾਲ ਤੇ ਐਂ ਜੇ ਹੋਇਆ ਪਿਆ ਗਲਾ। ਤੇ ਅੱਜ ਕੱਲ੍ਹ ਤਾਂ ਇਹ ਚੀਜ਼ਾਂ ਜ਼ਿਆਦਾ ਮੈਟਰ ਕਰਦੀਆਂ ਵਾ, ਤੇ ਪਹਿਲੇ ਟਾਈਮ 'ਚ ਭੈਣ ਦੇਣੀ ਦਾ ਕੋਈ ਨਹੀਂ ਕਿਸੇ ਤੋਂ ਜੈਲਸੀ ਸੀ, ਨਾ ਕੋਈ ਇਹੋ ਜਿਹਾ ਪ੍ਰੋਬਲਮ ਸੀਗੀ ਕਿਸੇ ਗੱਲ ਦੀ। ਤੇ ਹੁਣ ਤਾਂ ਬਾਹਲਾ ਕੁਛ ਐਂ ਹੋਈ ਜਾਂਦਾ ਬਈ, ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ, ਜਿੰਨੇ ਮੂੰਹ ਓਨੀਆਂ ਗੱਲਾਂ। ਨਾ ਕਿਸੇ ਨੂੰ ਕਿਸੇ ਦਾ ਕੋਈ ਡਰ ਨਾ ਭੈ, ਨਾ ਕੋਈ ਕਿਸੇ ਦੀ ਚੰਗੀ ਸਹਿੰਦਾ, ਨਾ ਕਿਸੇ ਦੀ ਕੋਈ ਮਾੜੀ ਝੱਲਦਾ। ਹੁਣ ਤਾਂ ਬਸ ਐਂ ਆ ਵੀ ਤੂੰ ਮੈਨੂੰ ਨਹੀਂ ਦੇਖ ਕੇ ਜਰਦਾ, ਤੂੰ ਮੇਰੇ ਤੇ ਮੱਚਦਾ ਐ, ਬਸ ਆਹ ਗੱਲਾਂ ਐ ਹੁਣ। ਤੇ ਜੇ ਕਿਸੇ ਦੇ ਕੋਈ ਚੀਜ਼ ਫੜਾ ਦੋ ਤਾਂ ਕੋਈ ਅਗਲਾ ਖਾਂਦਾ ਨਹੀਂ, ਅਗਲਾ ਕਹਿੰਦਾ ਲੈ ਕੀ ਪਤਾ ਕਿੱਥੋਂ ਲਿਆਂਦੀ ਹੈ, ਕਿੱਥੋਂ ਆਏ ਆ। ਅੱਗੇ ਚਾਹੇ ਕਿਸੇ ਨੂੰ ਕੋਈ ਚੀਜ਼ ਫੜਾ ਦੇਣੀ, ਅਗਲੇ ਨੇ ਖਾ ਕੇ ਪਾਸੇ ਹੋਣਾ, ਐਂ ਨਾ ਵਹਿਮ ਕਰਨਾ ਵੀ ਕਿੱਥੋਂ ਲਿਆਂਦੀ, ਕਿੱਥੋਂ ਆਈ। ਇੰਨਾ ਪਿਆਰ ਹੀ ਇੰਨਾ ਸੀ ਲੋਕਾਂ ਦੇ ਵਿੱਚ, ਪਰ ਹੁਣ ਪਿਆਰ ਪਿਊਰ ਵਾਲੀ ਗੱਲ ਹੈ ਨਹੀਂ ਕਿਸੇ 'ਚ। ਹੋਊਗਾ ਟਾਵੇਂ ਟੱਲੇ 'ਚ, ਪਰ ਨਹੀਂ, ਮੇਰੇ ਵੇਖਣ 'ਚ ਤਾਂ ਨਹੀਂ ਲੱਗਦਾ ਮੈਨੂੰ ਤਾਂ। ਹੈਗਾ ਵੀ ਇਹ ਬਥੇਰੇ ਲੋਕਾਂ 'ਚ, ਪਰ ਇਹ ਗੱਲਾਂ ਜਿਹੀਆਂ ਹੁਣ ਨਹੀਂ। ਪਰੇ ਹੋ ਕੇ ਖਾ ਲੈ ਭੋਰਾ, ਮੈਨੂੰ ਹਵਾੜ ਜਿਹੀ ਦਈ ਤੁਰਿਆ ਜਾਂਦਾ ਬਥਾੜੇ 'ਚ। ਹੋਰ ਕੀ ਆ?
ਜੇ ਕਿ ਬੁਰਸ਼ ਕਰ ਲੈ ਤਾਂ ਬੁਰਸ਼ ਨਹੀਂ ਕਰਨ ਗਿਆਗਾ ਤੂੰ। ਹਾਂ, ਉਵੇਂ ਰੋਟੇ ਵਾਹਵਾ ਤੈਨੂੰ ਚੰਗੇ ਲੱਗ ਜਾਂਦੇ ਆ।
ਮੈਨੂੰ ਬਰਫੀ ਪਸੰਦ ਨਹੀਂ।
ਭੁਰਜੀ ਜੀ ਪਈ ਆ, ਮੈਨੂੰ ਤਾਂ ਚੰਗੀ ਨਹੀਂ ਲੱਗੀ ਗੀ, ਚਟਣੀ ਵਧੀਆ ਲੱਗੀ, ਮੈਂ ਤਾਂ ਚਟਣੀ ਨਾਲ ਖਾਣੀ ਆ ਇੱਕ ਰੋਟੀ।
ਸਹੀ ਆ।
ਹੂੰ, ਖਾਣੀ ਆ?
ਭਰ ਦਿਆ ਕਰਦਾ।
ਆਵੇ ਪਈ ਵੇ, ਆਵੇ ਪਈ ਘੋਗੜਾ। ਆ ਪਈ ਆ ਭੁਰਜੀ, ਖਾਣੀ ਤਾਂ ਮੈਨੂੰ ਨਹੀਂ ਵਧੀਆ ਲੱਗੀ ਭੁਰਜੀ। ਚੱਕ ਹੁਣ ਪਾਣੀ ਪੂਣੀ ਭਰ ਕੇ ਫੇਰ ਕਰਾਂਗੇ ਕੋਈ ਕੰਮ।
ਅੱਜ ਸਾਗ ਬਣਾਓ।
ਹਾਂ, ਸਾਗ ਧਰਦੇ ਆਂ, ਧਰਦੇ ਆਂ ਅੱਜ। ਗਾਈ ਸੱਜ ਅਸੀਂ ਧਰਨ ਲੱਗੇ ਆਂ ਸਾਗ।